ਰਸੋਈ ਦੇ ਕੰਮਾਂ ਨੂੰ ਅਸਾਨ ਬਣਾਉਣ ਇਹ ਨੁਕਤੇ ਇੱਕ ਵਾਰ ਜ਼ਰੂਰ ਸੁਣੋ। ਨੰਬਰ ਇੱਕ, ਜੇਕਰ ਤੁਸੀਂ ਆਲੂ ਵਿੱਚ ਇੱਕ ਸੇਬ ਰੱਖ ਦਿੰਦੇ ਹੋ ਤਾਂ ਇਸ ਨਾਲ ਆਲੂ ਲੰਮੇ ਸਮੇਂ ਤੱਕ ਖਰਾਬ ਨਹੀਂ ਹੁੰਦਾ। ਪਿਆਜ਼ ਵਿੱਚ ਅਖਬਾਰ ਦਾ ਟੁਕੜਾ ਰੱਖਣ ਨਾਲ ਪਿਆਜ਼ ਲੰਮੇ ਸਮੇਂ ਤੱਕ ਖਰਾਬ ਨਹੀਂ ਹੁੰਦੇ। ਨੰਬਰ ਦੋ, ਬੇਸਣ ਦੇ ਪੇੜੇ ਸਖਤ ਨਾ ਬਣਨ ਇਸ ਲਈ ਉਸ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਪਾ ਕੇ ਇਸ ਆਟੇ ਨੂੰ ਦਹੀਂ ਦੀ ਮਦਦ ਨਾਲ ਗੁੰਨ ਲਓ, ਇਸ ਨਾਲ ਪੇੜੇ ਸਖਤ ਨਹੀਂ ਬਣਨਗੇ। ਨੰਬਰ ਤਿੰਨ, ਚੌਲਾਂ ਨੂੰ ਉਬਾਲਣ ਤੋਂ ਬਾਅਦ ਜੋ ਪਾਣੀ ਬਚ ਜਾਂਦਾ ਇਸ ਨੂੰ ਕਦੇ ਵੀ ਸੁੱਟੋ ਨਾ, ਸਗੋਂ ਉਸ ਪਾਣੀ ਨਾਲ ਆਪਣੇ ਵਾਲਾਂ ਨੂੰ ਧੋ ਲਓ, ਚਿਹਰੇ ਨੂੰ ਧੋ ਲਓ, ਚਿਹਰੇ ਤੇ ਵਾਲਾਂ ਤੇ ਚਮਕ ਆਵੇਗੀ, ਨਾਲ ਹੀ ਵਾਲਾਂ ਦੀ ਲੰਬਾਈ ਵੀ ਵਧੇਗੀ। ਨੰਬਰ ਚਾਰ, ਇੱਕ ਟੁਕੜਾ ਅਦਰਕ ਅਤੇ ਇੱਕ ਟੁਕੜਾ ਕੱਚੀ ਹਲਦੀ ਦਾ ਪਾਣੀ ਵਿੱਚ ਉਬਾਲ ਕੇ ਪੀਣ ਨਾਲ ਕੈਂਸਰ ਦੇ ਰੋਗ ਤੋਂ ਵੀ ਰਾਹਤ ਪਾਈ ਜਾ ਸਕਦੀ ਹੈ। ਨੰਬਰ ਪੰਜ, ਜੇਕਰ ਤੁਸੀਂ ਰੋਟੀ ਬਣਾਉਣ ਸਮੇਂ ਚੱਕਲੇ ਥੱਲੇ ਕੋਈ ਤੌਲੀਆ ਜਾਂ ਫਿਰ ਅਖਬਾਰ ਰੱਖ ਕੇ ਰੋਟੀ ਬਣਾਉਂਦੇ ਹੋ ਤਾਂ ਇਸ ਨਾਲ ਸੈਲਫ ਤੁਹਾਡੀ ਖਰਾਬ ਨਹੀਂ ਹੋਵੇਗੀ ਤੇ ਨਾਲ ਹੀ ਉਸ ਨੂੰ ਸਾਫ਼ ਕਰਨ ਲਈ ਵੀ ਜ਼ਿਆਦਾ ਸਮਾਂ ਨਹੀਂ ਲੱਗੇਗਾ। ਨੰਬਰ ਛੇ, ਜੇਕਰ ਬਿਸਕੁਟਾਂ ਨੂੰ ਹਮੇਸ਼ਾ ਲਈ ਕੁਰਕੁਰੇ ਹੀ ਰੱਖਣਾ ਚਾਹੁੰਦੇ ਹੋ ਤਾਂ ਇਹਨਾਂ ਵਿੱਚ ਇੱਕ ਬ੍ਰੈਡ ਰੱਖ ਦਿਓ, ਇਸ ਨੂੰ ਲੰਮੇ ਸਮੇਂ ਤੱਕ ਵੀ ਖਰਾਬ ਨਹੀਂ ਹੋਣਗੇ। ਨੰਬਰ ਸੱਤ, ਜੇਕਰ ਤੁਸੀਂ ਮੂੰਗੀ ਮਸਰੀ ਦੀ ਬਚੀ ਹੋਈ ਦਾਲ ਵਿੱਚ ਥੋੜ੍ਹਾ ਜਿਹਾ ਆਟਾ, ਨਮਕ, ਮਿਰਚ ਤੇ ਹੋਰ ਮਸਾਲੇ ਪਾ ਕੇ ਇੱਕ ਘੋਲ ਤਿਆਰ ਕਰ ਲਓ। ਇਸ ਦਾ ਤਵੇ ਤੇ ਘਿਓ ਪਾ ਕੇ ਚੀਲਾ ਬਣਾ ਕੇ ਖਾਓ, ਬਹੁਤ ਹੀ ਸਵਾਦ ਬਣੇਗਾ। ਨੰਬਰ ਅੱਠ, ਮਿਰਚਾਂ ਨੂੰ ਕੱਟ ਕਰਨ ਤੋਂ ਪਹਿਲਾਂ ਆਪਣੇ ਹੱਥਾਂ ਉੱਪਰ ਸਰ੍ਹੋਂ ਦਾ ਤੇਲ ਲਗਾ ਲਓ ਤੇ ਕੱਟਣ ਤੋਂ ਬਾਅਦ ਸਾਬਣ ਨਾਲ ਧੋਣ ਤੋਂ ਬਾਅਦ ਫਰਿੱਜ ਵਿੱਚ ਰੱਖਿਆ ਹੋਇਆ ਥੋੜ੍ਹਾ ਜਿਹਾ ਠੰਡਾ ਦੁੱਧ ਆਪਣੇ ਹੱਥਾਂ ਉੱਪਰ ਲਗਾ ਲਓ। ਇਸ ਨਾਲ ਹੱਥਾਂ ਉੱਪਰ ਕਦੇ ਵੀ ਜਲਣ ਦੀ ਸਮੱਸਿਆ ਨਹੀਂ ਰਹੇਗੀ। ਨੰਬਰ ਨੌ, ਜੇਕਰ ਤੁਸੀਂ ਕੜ੍ਹੀ ਪੱਤੇ ਆਸਾਨੀ ਨਾਲ ਡੰਡੀਆਂ ਤੋਂ ਜਲਦੀ ਵੱਖ ਕਰਨਾ ਚਾਹੁੰਦੇ ਹੋ ਤਾਂ ਉਹਨਾਂ ਦੀਆਂ ਡੰਡੀਆਂ ਨੂੰ ਜਾਲੀ ਵਾਲੇ ਬਰਤਨ ਵਿੱਚ ਪਾ ਕੇ ਖਿੱਚ ਦਿਓ, ਇਸ ਨਾਲ ਤੁਹਾਡਾ ਕੰਮ ਆਸਾਨ ਹੋ ਜਾਵੇਗਾ। ਨੰਬਰ ਦਸ, ਜੇਕਰ ਤੁਸੀਂ ਨਿੰਬੂ ਉੱਪਰ ਨਾਰੀਅਲ ਤੇਲ ਲਗਾ ਕੇ ਰੱਖ ਦਿੰਦੇ ਹੋ ਤਾਂ ਇਸ ਨਾਲ ਲੰਮੇ ਸਮੇਂ ਤੱਕ ਖਰਾਬ ਨਹੀਂ ਹੁੰਦੇ ਤੇ ਨਾਲ ਹੀ ਸੁੱਕਦੇ ਵੀ ਨਹੀਂ। ਨੰਬਰ ਗਿਆਰਾਂ, ਜੇਕਰ ਤੁਸੀਂ ਬਾਜ਼ਾਰ ਦੀ ਤਰ੍ਹਾਂ ਕ੍ਰਿਸਪੀ ਸਮੋਸੇ ਬਣਾਉਣਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਸੇਕਣ ਸਮੇਂ ਪਹਿਲਾਂ ਦਸ ਮਿੰਟ ਘੱਟ ਸੇਕ ਤੇ ਸੇਕੋ ਤੇ ਪਾਸਾ ਬਦਲੋ, ਫਿਰ ਇੱਕ ਮਿੰਟ ਫੁੱਲ ਸੇਕ ਤੇ ਸੇਕੋ। ਇਸ ਨਾਲ ਸਮੋਸੇ ਬਹੁਤ ਹੀ ਸਵਾਦ, ਕ੍ਰਿਸਪੀ ਤੇ ਬਾਜ਼ਾਰ ਦੀ ਤਰ੍ਹਾਂ ਬਣਨਗੇ। ਨੰਬਰ ਬਾਰਾਂ, ਮਿਰਚ ਦੀਆਂ ਹਮੇਸ਼ਾ ਡੰਡੀਆਂ ਤੋੜ ਕੇ ਹੀ ਫਰਿੱਜ ਵਿੱਚ ਰੱਖੋ, ਇਸ ਨਾਲ ਲੰਮੇ ਸਮੇਂ ਤੱਕ ਵੀ ਖਰਾਬ ਨਹੀਂ ਹੋਣਗੀਆਂ। ਨੰਬਰ ਤੇਰਾਂ, ਅਦਰਕ ਨੂੰ ਲੰਮੇ ਸਮੇਂ ਤੱਕ ਰੱਖਣ ਲਈ ਮਿੱਟੀ ਵਾਲੇ ਗਮਲੇ ਵਿੱਚ ਦੱਬ ਦਿਓ, ਇਸ ਨਾਲ ਲੰਮੇ ਸਮੇਂ ਤੱਕ ਖਰਾਬ ਨਹੀਂ ਹੋਣਗੇ। ਨੰਬਰ ਚੌਦਾਂ, ਚਣਿਆਂ ਦੀ ਦਾਲ ਵਿੱਚ ਸੌਂਫ ਮਿਲਾ ਕੇ ਖਾਣ ਨਾਲ ਜਵਾਨੀ ਹਮੇਸ਼ਾ ਤੁਹਾਡੇ ਤੇ ਚੜ੍ਹੀ ਰਹੇਗੀ। ਨੰਬਰ ਪੰਦਰਾਂ, ਰੋਜ਼ਾਨਾ ਇੱਕ ਮੁੱਠੀ ਮੂੰਗਫਲੀ ਦੇ ਦਾਣੇ ਖਾਣ ਨਾਲ ਸਰੀਰ ਨੂੰ ਐਨਰਜੀ ਮਿਲਦੀ ਹੈ, ਜਿਸ ਨਾਲ ਤੁਸੀਂ ਤਾਕਤ ਮਹਿਸੂਸ ਕਰਦੇ ਹੋ। ਨੰਬਰ ਸੋਲਾਂ, ਆਲੂ ਪਿਆਜ਼ ਦੀ ਬਹੁਤ ਹੀ ਸਵਾਦ ਸਬਜ਼ੀ ਬਣਾਉਣ ਲਈ ਤੁਸੀਂ ਆਲੂ ਅਤੇ ਪਿਆਜ਼ ਨੂੰ ਗੋਲ-ਗੋਲ ਕੱਟ ਲਓ, ਫਿਰ ਇਹਨਾਂ ਨੂੰ ਪਾਣੀ ਨਾਲ ਚੰਗੀ ਤਰ੍ਹਾਂ ਨਾਲ ਧੋ ਲਓ ਤੇ ਇੱਕ ਪੈਨ ਵਿੱਚ ਤੇਲ ਪਾ ਕੇ ਉਸ ਵਿੱਚ ਰਾਈ, ਜੀਰਾ, ਸੌਂਫ, ਲਸਣ ਦੀਆਂ ਕਲੀਆਂ ਤੇ ਫਿਰ ਆਲੂ ਪਾ ਕੇ ਪੰਜ ਮਿੰਟ ਪਕਾਓ। ਉਸ ਤੋਂ ਬਾਅਦ ਹਲਦੀ, ਨਮਕ, ਮਿਰਚ ਪਾ ਕੇ ਪਿਆਜ਼ ਪਾ ਦਿਓ, ਤਿੰਨ ਮਿੰਟ ਪਕਾਓ, ਫਿਰ ਹਰਾ ਧਨੀਆ ਪਾ ਕੇ ਉਸ ਵਿੱਚ ਹਰੀਆਂ ਮਿਰਚਾਂ ਲੰਮੀਆਂ ਕੱਟ ਕੇ ਪਾਓ, ਫਿਰ ਉੱਪਰ ਦੀ ਨਿੰਬੂ ਨਿਚੋੜ ਦਿਓ ਜਾਂ ਆਮਚੂਰ ਪਾਊਡਰ। ਇਸ ਨੂੰ ਰੋਟੀ ਚੌਲਾਂ ਨਾਲ ਖਾਓ, ਬਹੁਤ ਹੀ ਸਵਾਦ ਲੱਗੇਗੀ। ਨੰਬਰ ਸਤਾਰਾਂ, ਆਲੂ ਨੂੰ ਮੋਟੇ-ਮੋਟੇ ਕੱਟ ਕਰਕੇ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਧੋ ਲਓ। ਇਸ ਵਿੱਚ ਥੋੜਾ ਜਿਹਾ ਕੌਰਨਫਲੋਰ ਮਿਕਸ ਕਰਕੇ ਤੇਲ ਵਿੱਚ ਪਾ ਕੇ ਬਰਾਊਨ ਹੋਣ ਤੱਕ ਤਲ ਲਓ। ਫਿਰ ਇਹਨਾਂ ਉੱਪਰ ਨਮਕ, ਲਾਲ ਮਿਰਚ ਤੇ ਆਮਚੂਰ ਪਾਊਡਰ ਮਿਕਸ ਕਰਕੇ ਚਟਨੀ ਨਾਲ ਖਾਓ, ਬਹੁਤ ਹੀ ਸਵਾਦ ਲੱਗਣਗੇ। ਨੰਬਰ ਅਠਾਰਾਂ, ਜੇਕਰ ਤੁਹਾਡੇ ਤੋਂ ਸਬਜ਼ੀ ਥੋੜੀ ਜਿਹੀ ਵੀ ਥੱਲੇ ਲੱਗ ਜਾਵੇ ਤਾਂ ਇਸ ਵਿੱਚ ਦੋ ਚਮਚ ਦਹੀਂ ਮਿਕਸ ਕਰ ਲਓ। ਇਸ ਨਾਲ ਜਲੀ ਹੋਈ ਸਬਜ਼ੀ ਦਾ ਸਵਾਦ ਨਹੀਂ ਆਵੇਗਾ। ਨੰਬਰ ਉੱਨੀ, ਬਦਾਮ ਦਾ ਛਿਲਕਾ ਜਲਦੀ ਉਤਾਰਨ ਲਈ ਇਸ ਨੂੰ ਦਸ ਮਿੰਟ ਗਰਮ ਪਾਣੀ ਵਿੱਚ ਭਿਉਂ ਕੇ ਰੱਖੋ। ਇਸ ਨਾਲ ਛਿਲਕਾ ਜਲਦੀ ਉਤਰ ਜਾਵੇਗਾ। ਨੰਬਰ ਵੀਹ, ਅੰਬ ਖਾਣ ਤੋਂ ਪਹਿਲਾਂ ਇਹਨਾਂ ਨੂੰ ਦਸ ਮਿੰਟ ਲਈ ਤਾਜ਼ੇ ਪਾਣੀ ਵਿੱਚ ਰੱਖੋ ਤਾਂ ਜੋ ਉਹਨਾਂ ਦੀ ਤਸੀਰ ਠੰਡੀ ਹੋ ਜਾਵੇ, ਉਹਨਾਂ ਨੂੰ ਖਾਣ ਤੋਂ ਬਾਅਦ ਚਿਹਰੇ ਉੱਪਰ ਫਿੰਸੀਆਂ ਨਾ ਹੋਣ। ਨੰਬਰ ਇੱਕੀ, ਸੋਇਆਬੀਨ ਦਾ ਸੇਵਨ ਜ਼ਰੂਰ ਕਰਿਆ ਕਰੋ। ਇਸ ਨਾਲ ਸਰੀਰ ਨੂੰ ਸਹੀ ਮਾਤਰਾ ਵਿੱਚ ਪ੍ਰੋਟੀਨ ਮਿਲਦਾ, ਜਿਸ ਨਾਲ ਸਰੀਰ ਨੂੰ ਤਾਕਤ ਮਿਲਦੀ ਹੈ। ਬੱਚੇ ਨੂੰ ਖਾਣ ਲਈ ਜ਼ਰੂਰ ਦੇਵੋ। ਨੰਬਰ ਬਿਆਲੀ, ਮੂੰਗ ਦੀ ਦਾਲ ਖਾਣ ਨਾਲ ਅਪਚ, ਕਬਜ਼, ਗੈਸ, ਐਸਿਡਿਟੀ ਦੀ ਸਮੱਸਿਆ ਨਹੀਂ ਹੁੰਦੀ। ਇਸ ਦਾ ਸੇਵਨ ਕਰਨ ਨਾਲ ਸਰੀਰ ਨੂੰ ਬਹੁਤ ਸਾਰੇ ਲਾਭ ਮਿਲਦੇ ਨੇ ਤੇ ਨਾਲ ਹੀ ਜਲਦੀ ਨਾਲ ਹਜ਼ਮ ਵੀ ਹੋ ਜਾਂਦੀ ਹੈ। ਨੰਬਰ ਤੇਈ, ਰਸੋਈ ਦੀਆਂ ਟਾਈਲਾਂ ਸਾਫ਼ ਕਰਨ ਲਈ ਸ਼ੈਂਪੂ ਦਾ ਇਸਤੇਮਾਲ ਕਰੋ। ਇਸ ਨਾਲ ਟਾਈਲਾਂ ਚਮਕ ਜਾਣਗੀਆਂ। ਨੰਬਰ ਚੌਵੀ, ਜਦੋਂ ਵੀ ਤੁਸੀਂ ਕੋਈ ਵੀ ਮਿੱਠੇ ਵਾਲੀ ਚੀਜ਼ ਬਣਾਉਂਦੇ ਹੋ ਤਾਂ ਉਸ ਵਿੱਚ ਚੁਟਕੀ ਨਮਕ ਦੀ ਵੀ ਪਾ ਦਿਓ। ਇਸ ਨਾਲ ਮਿੱਠੇ ਦਾ ਸਵਾਦ ਹੋਰ ਵੀ ਵੱਧ ਜਾਂਦਾ ਹੈ। ਨੰਬਰ ਪੰਤਾਲੀ, ਨਮਕ ਵਾਲੇ ਡੱਬੇ ਵਿੱਚ ਚੌਲ ਪਾ ਕੇ ਰੱਖਣ ਨਾਲ ਨਮਕ ਬਰਸਾਤ ਕਰਕੇ ਖਰਾਬ ਨਹੀਂ ਹੁੰਦਾ ਤੇ ਨਾਲ ਹੀ ਇਸ ਵਿੱਚ ਕੋਈ ਵੀ ਜੀਅ ਨਹੀਂ ਪੈਂਦਾ। ਨੰਬਰ ਛੱਬੀ, ਜੇਕਰ ਤੁਸੀਂ ਖਾਲੀ ਪੇਟ ਸੌਂਫ ਵਾਲਾ ਪਾਣੀ ਪੀ ਲੈਂਦੇ ਹੋ ਤਾਂ ਇਸ ਨਾਲ ਪੇਟ ਅੰਦਰ ਗੈਸ ਹੋਣ ਲੱਗ ਜਾਂਦੀ ਹੈ। ਇਸ ਦਾ ਅਸਰ ਅੱਠ ਦਿਨਾਂ ਵਿੱਚ ਹੀ ਦਿਖਣ ਲੱਗ ਜਾਂਦਾ ਹੈ। ਨੰਬਰ ਸਤਾਈ, ਬੱਚਿਆਂ ਨੂੰ ਦਹੀਂ ਜ਼ਰੂਰ ਖਵਾਉਣਾ ਚਾਹੀਦਾ। ਇਸ ਨਾਲ ਉਹਨਾਂ ਦੇ ਦੰਦ ਅਤੇ ਹੱਡੀਆਂ ਦੋਨੋਂ ਹੀ ਮਜ਼ਬੂਤ ਹੁੰਦੇ ਹਨ। ਨੰਬਰ ਅਠਾਈ, ਗਾਜਰ ਦੀ ਸਬਜ਼ੀ ਬਣਾਉਣ ਸਮੇਂ ਉਸਦੇ ਤੜਕੇ ਵਿੱਚ ਮੇਥੀ ਜ਼ਰੂਰ ਪਾਓ। ਇਸ ਨਾਲ ਸਬਜ਼ੀ ਦਾ ਸਵਾਦ ਵਧੇਗਾ ਤੇ ਨਾਲ ਹੀ ਉਹ ਕੁਰਕਰੀ ਵੀ ਬਣੇਗੀ। ਨੰਬਰ ਉਨੱਤੀ, ਚਿਹਰੇ ਦੇ ਦਾਗ ਧੱਬੇ ਸਾਫ਼ ਕਰਨ ਲਈ ਦਹੀਂ ਵਿੱਚ ਟਮਾਟਰ ਦਾ ਰਸ ਮਿਕਸ ਕਰਕੇ ਆਪਣੇ ਚਿਹਰੇ ਉੱਪਰ ਦਸ ਮਿੰਟ ਲਈ ਲਗਾਓ ਤੇ ਫਿਰ ਚਿਹਰੇ ਨੂੰ ਠੰਡੇ ਪਾਣੀ ਨਾਲ ਧੋ ਲਓ। ਇਸ ਨਾਲ ਬਹੁਤ ਨਿਖਾਰ ਆਵੇਗਾ, ਨਾਲ ਹੀ ਦਾਗ ਧੱਬੇ ਵੀ ਖਤਮ ਹੋ ਜਾਣਗੇ। ਨੰਬਰ ਤੀਹ, ਜੇਕਰ ਕਿਸੇ ਨੇ ਜ਼ਹਿਰ ਖਾ ਲਿਆ ਹੋਵੇ ਤਾਂ ਪਾਣੀ ਵਿੱਚ ਹਿੰਗ ਘੋਲ ਕੇ ਉਸ ਨੂੰ ਪਿਲਾ ਦਿਓ। ਇਸ ਨਾਲ ਸਾਰਾ ਜ਼ਹਿਰ ਨਿਕਲ ਜਾਵੇਗਾ। ਨੰਬਰ ਇਕੱਤੀ, ਜੇਕਰ ਤੁਸੀਂ ਰਸੋਈ ਦੀ ਸੈਲਫ ਨੂੰ ਨਿੰਬੂ ਤੇ ਗੁਲਾਬ ਜਲ ਪਾਣੀ ਵਿੱਚ ਮਿਲਾ ਕੇ ਸਾਫ਼ ਕਰ ਦਿਓ ਤਾਂ ਇਸ ਨਾਲ ਸੈਲਫ ਚਮਕ ਜਾਵੇਗੀ, ਨਾਲ ਹੀ ਤੁਹਾਡੀ ਸੈਲਫ ਵਿੱਚ ਬਹੁਤ ਵਧੀਆ ਖੁਸ਼ਬੂ ਆਵੇਗੀ। ਨੰਬਰ ਬੱਤੀ, ਜੇਕਰ ਤੁਸੀਂ ਰਾਤ ਨੂੰ ਰਾਈ ਭਿਉਂ ਕੇ ਸਵੇਰ ਦੇ ਸਮੇਂ ਇਸ ਦਾ ਸੇਵਨ ਕਰਦੇ ਹੋ ਤਾਂ ਇਹ ਦਿਲ ਦੀਆਂ ਬਿਮਾਰੀਆਂ ਤੋਂ ਆਰਾਮ ਮਿਲਦਾ ਤੇ ਨਾਲ ਹੀ ਕੋਲੇਸਟ੍ਰੋਲ ਪੱਧਰ ਨੂੰ ਵੀ ਘੱਟ ਕਰਨ ਵਿੱਚ ਮਦਦ ਕਰ ਸਕਦਾ ਹੈ। ਨੰਬਰ ਤੇਤੀ, ਜੇਕਰ ਤੁਸੀਂ ਸਬਜ਼ੀ ਵਿੱਚ ਕੋਈ ਵੀ ਖੱਟੀ ਚੀਜ਼ ਖਟਾਈ ਪਾਉਣ ਲਈ ਪਾਉਣਾ ਚਾਹੁੰਦੇ ਹੋ ਤਾਂ ਇਸ ਵਿੱਚ ਖੱਟੀ ਚੀਜ਼ ਸਬਜ਼ੀ ਬਣਾਉਣ ਤੋਂ ਬਾਅਦ ਵਿੱਚ ਹੀ ਪਾਓ। ਇਸ ਨਾਲ ਸਬਜ਼ੀ ਹੋਰ ਵੀ ਸਵਾਦ ਬਣਦੀ ਹੈ।
ਨੰਬਰ ਚੌਂਤੀ, ਬਵਾਸੀਰ ਦੀ ਸਮੱਸਿਆ ਵਿੱਚ ਜੇਕਰ ਤੁਸੀਂ ਮੂਲੀ ਦੇ ਪੱਤਿਆਂ ਦੀ ਸਬਜ਼ੀ ਬਣਾ ਕੇ ਖਾ ਲੈਂਦੇ ਹੋ ਤਾਂ ਇਸ ਨਾਲ ਬਹੁਤ ਲਾਭ ਮਿਲਦਾ। ਤੁਸੀਂ ਮੂਲੀ ਦੀ ਸਬਜ਼ੀ ਵੀ ਬਣਾ ਕੇ ਖਾ ਸਕਦੇ। ਨੰਬਰ ਪੈਂਤੀ, ਬਾਜਰੇ ਦੀ ਰੋਟੀ ਜੇਕਰ ਤੁਸੀਂ ਜੈਤੂਨ ਦੇ ਤੇਲ ਵਿੱਚ ਭਿਉਂ ਕੇ ਖਾ ਲੈਂਦੇ ਹੋ ਤਾਂ ਇਸ ਨਾਲ ਜਵਾਨੀ ਹਮੇਸ਼ਾ ਬਰਕਰਾਰ ਰਹੇਗੀ। ਨੰਬਰ ਛੱਤੀ, ਜੇਕਰ ਤੁਸੀਂ ਆਪਣੀ ਆਵਾਜ਼ ਸਾਫ਼ ਕਰਨੀ ਚਾਹੁੰਦੇ ਹੋ ਤਾਂ ਦੁੱਧ ਵਿੱਚ ਸੁਹਾਰੇ ਉਬਾਲ ਕੇ ਪੀ ਲਓ। ਦੋ ਘੰਟੇ ਤੱਕ ਕੁਝ ਨਾ ਖਾਓ, ਕੁਝ ਨਾ ਪੀਵੋ, ਇਸ ਨਾਲ ਲਾਭ ਮਿਲੇਗਾ। ਨੰਬਰ ਸੈਂਤੀ, ਜੇਕਰ ਗਲੇ ਦੀ ਇਨਫੈਕਸ਼ਨ ਹੋ ਜਾਵੇ ਤਾਂ ਗੁਨਗੁਨੇ ਪਾਣੀ ਵਿੱਚ ਹਲਦੀ ਨਮਕ ਮਿਲਾ ਕੇ ਗਰਾਰੇ ਕਰ ਲਓ, ਇਸ ਨਾਲ ਬਹੁਤ ਆਰਾਮ ਮਿਲੇਗਾ। ਨੰਬਰ ਅਠੱਤੀ, ਜੇਕਰ ਹਰੇ ਮਟਰ ਸਬਜ਼ੀ ਬਣਾਉਣ ਸਮੇਂ ਕੱਚੇ ਰਹਿੰਦੇ ਆ ਤਾਂ ਉਹਨਾਂ ਨੂੰ ਪਾਣੀ ਵਿੱਚ ਪਾ ਕੇ ਇੱਕ ਵਾਰ ਚੰਗੀ ਤਰ੍ਹਾਂ ਨਾਲ ਉਬਾਲ ਲਓ, ਫਿਰ ਉਹ ਜਲਦੀ ਤੇ ਆਸਾਨੀ ਨਾਲ ਸਬਜ਼ੀ 'ਚ ਪੱਕ ਜਾਣਗੇ। ਇਹਨਾਂ ਨੂੰ ਉਬਾਲਣ ਸਮੇਂ ਜੋ ਪਾਣੀ ਵਰਤਿਆ ਉਹ ਸਬਜ਼ੀ ਵਿੱਚ ਹੀ ਪਾ ਦਿਓ। ਨੰਬਰ ਉਨਤਾਲੀ, ਜਿਨ੍ਹਾਂ ਦੇ ਨਹੁੰ ਉੱਪਰ ਚਿੱਟੇ ਦਾਣੇ ਹੋਣ, ਉਹਨਾਂ ਅੰਦਰ ਕੈਲਸ਼ੀਅਮ ਦੀ ਕਮੀ, ਉਹਨਾਂ ਨੂੰ ਸਾਬੂਦਾਣੇ ਦੀ ਖੀਰ ਦਾ ਸੇਵਨ ਕਰਨਾ ਚਾਹੀਦਾ ਜਾਂ ਤੁਸੀਂ ਤਿਲਾਂ ਨੂੰ ਭੁੰਨ ਕੇ ਉਹਨਾਂ ਦਾ ਵੀ ਸੇਵਨ ਕਰ ਸਕਦੇ ਹੋ। ਨੰਬਰ ਚਾਲੀ, ਮੱਕੀ ਦੀ ਰੋਟੀ ਨੂੰ ਹਮੇਸ਼ਾ ਮੱਖਣ ਜਾਂ ਫਿਰ ਦੇਸੀ ਘਿਓ ਲਗਾ ਕੇ ਹੀ ਜੇਕਰ ਤੁਸੀਂ ਖਾਓ ਤਾਂ ਇਸ ਨਾਲ ਰੋਟੀ ਨਰਮ ਤੇ ਸਵਾਦ ਬਣਦੀ ਹੈ। ਨੰਬਰ ਇਕਤਾਲੀ, ਜੇਕਰ ਤੁਸੀਂ ਦਹੀਂ ਵਿੱਚ ਚੂਨਾ ਮਿਲਾ ਕੇ ਖਾ ਲੈਂਦੇ ਹੋ ਤਾਂ ਇਸ ਨਾਲ ਸਰੀਰ ਦੀ ਕੋਈ ਵੀ ਗੱਠ ਆਸਾਨੀ ਨਾਲ ਖਤਮ ਹੋ ਜਾਵੇਗੀ, ਨਾਲ ਹੀ ਕੈਲਸ਼ੀਅਮ ਦੀ ਕਮੀ ਵੀ ਪੂਰੀ ਹੋ ਜਾਵੇਗੀ। ਨੰਬਰ ਬਿਆਲੀ, ਜਿਹੜੀਆਂ ਔਰਤਾਂ ਸਵੇਰੇ ਉੱਠਦੇ ਹੀ ਇੱਕ ਚਮਚ ਦੇਸੀ ਘਿਓ ਖਾ ਲੈਂਦੀਆਂ ਨੇ, ਉਹਨਾਂ ਦੀ ਯਾਦ ਸ਼ਕਤੀ ਤੇਜ਼ ਹੋਣ ਲੱਗ ਜਾਂਦੀ ਹੈ। ਇਸ ਦੇ ਨਾਲ ਹੀ ਸਰੀਰ ਸਹੀ ਤੇ ਜਵਾਨ ਰਹਿੰਦਾ ਹੈ। ਨੰਬਰ ਤਰਤਾਲੀ, ਜੇਕਰ ਪੇਟ ਦਾ ਭਾਰੀਪਨ ਮਹਿਸੂਸ ਹੋਣ ਲੱਗੇ ਤਾਂ ਪਾਣੀ ਵਿੱਚ ਪੁਦੀਨਾ ਉਬਾਲ ਕੇ ਪੀ ਲਓ, ਇਸ ਨਾਲ ਤੁਹਾਨੂੰ ਬਹੁਤ ਆਰਾਮ ਮਹਿਸੂਸ ਹੋਵੇਗਾ। ਨੰਬਰ ਚੁਤਾਲੀ, ਕਈ ਔਰਤਾਂ ਨੂੰ ਆਦਤ ਹੁੰਦੀ ਹੈ ਕਿ ਰਾਤ ਨੂੰ ਤਵੇ ਨੂੰ ਸਾਫ਼ ਕਰਕੇ ਨਹੀਂ ਸੌਂਦੀਆਂ, ਇਹ ਬਹੁਤ ਹੀ ਗਲਤ ਆਦਤ ਹੈ, ਤਵੇ ਨੂੰ ਜ਼ਰੂਰ ਸਾਫ਼ ਕਰਕੇ ਹੀ ਸੌਂਵੋ। ਨੰਬਰ ਪੰਤਾਲੀ, ਸਰੀਰ ਦੇ ਕਿਸੇ ਵੀ ਹਿੱਸੇ ਤੇ ਦਰਦ ਹੋਵੇ ਤਾਂ ਤੁਸੀਂ ਸਰ੍ਹੋਂ ਦੇ ਤੇਲ ਨੂੰ ਕੋਸਾ ਕਰਕੇ ਆਪਣੇ ਸਰੀਰ ਦੀ ਮਾਲਿਸ਼ ਕਰ ਲਓ, ਇਸ ਨਾਲ ਸਰੀਰ ਦਾ ਦਰਦ ਛੂਮੰਤਰ ਹੋ ਜਾਵੇਗਾ। ਨੰਬਰ ਛਿਆਲੀ, ਚੀਨੀ ਵਾਲੇ ਡੱਬੇ ਵਿੱਚ ਦੋ ਤੋਂ ਤਿੰਨ ਲੌਂਗ ਰੱਖਣ ਨਾਲ ਚੀਨੀ ਵਿੱਚ ਕਦੇ ਵੀ ਕੀੜੀਆਂ ਨਹੀਂ ਵੜਦੀਆਂ ਤੇ ਨਾਲ ਹੀ ਚੀਨੀ ਜਲਦੀ ਨਾਲ ਖਰਾਬ ਵੀ ਨਹੀਂ ਹੁੰਦੀ। ਨੰਬਰ ਸੰਤਾਲੀ, ਗ੍ਰੇਵੀ ਨੂੰ ਗਾੜ੍ਹੀ ਤੇ ਵਧੀਆ ਕਲਰ ਦੇਣ ਲਈ ਤੁਸੀਂ ਉਸ ਵਿੱਚ ਚੁਕੰਦਰ ਪੀਸ ਕੇ ਪਾ ਦਿਓ, ਇਸ ਨਾਲ ਸਬਜ਼ੀ ਦੀ ਤਰੀ ਗਾੜ੍ਹੀ ਹੋ ਜਾਵੇਗੀ, ਕਲਰ ਵਧੀਆ ਆਵੇਗਾ, ਨਾਲ ਹੀ ਸਵਾਦ ਵੀ ਵਧੇਗਾ। ਨੰਬਰ ਅਠਤਾਲੀ, ਟਮਾਟਰ ਦਾ ਸੂਪ ਗਾੜ੍ਹਾ ਤੇ ਸਵਾਦਿਸ਼ਟ ਬਣਾਉਣ ਲਈ ਤੁਸੀਂ ਉਸ ਵਿੱਚ ਇੱਕ ਬ੍ਰੈਡ ਦੇ ਪੀਸ ਕਰ ਕੱਟ ਕਰਕੇ ਪਾ ਸਕਦੇ ਹੋ, ਇਸ ਨਾਲ ਗਾੜ੍ਹਾ ਤੇ ਸਵਾਦ ਬਣ ਜਾਂਦਾ ਹੈ। ਨੰਬਰ ਉਣੰਜਾ, ਅਨਾਰ ਦੀਆਂ ਪੱਤੀਆਂ ਨੂੰ ਪੀਸ ਕੇ ਜੇਕਰ ਤੁਸੀਂ ਆਪਣੇ ਸਿਰ ਉੱਪਰ ਲਗਾ ਲੈਂਦੇ ਹੋ ਤਾਂ ਇਸ ਨਾਲ ਗੰਜੇ ਸਿਰ ਉੱਪਰ ਵੀ ਵਾਲ ਆਉਣ ਲੱਗ ਜਾਂਦੇ ਹਨ। ਨੰਬਰ ਪੰਜਾਹ, ਜਦੋਂ ਵੀ ਤੁਸੀਂ ਸਾਗ ਬਣਾਉਂਦੇ ਹੋ ਤਾਂ ਉਸ ਵਿੱਚ ਲਸਣ ਹਮੇਸ਼ਾ ਜ਼ਿਆਦਾ ਹੀ ਪਾਓ, ਇਸ ਨਾਲ ਸਾਗ ਸਵਾਦ ਬਣੇਗਾ ਤੇ ਨਾਲ ਹੀ ਸਿਹਤ ਨੂੰ ਵੀ ਕੋਈ ਵੀ ਨੁਕਸਾਨ ਨਹੀਂ ਕਰੇਗਾ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਤੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।